ਸਰ, ਸਰ, ਇੱਧਰ ਦਿਖ ਨਹੀਂ ਰਿਹਾ ਸਰ। ਸਰ, ਇਸ ਸਾਈਡ ਨਹੀਂ ਦਿਖ ਰਿਹਾ ਜੀ।
शाही शहर patiala में पुलिस की ओर से बड़ी कार्रवाई देखने को मिली, जब पूर्व विदेश राज्य मंत्री महारानी परनीत कौर व कैबिनेट मंत्री पंजाब ब्रह्म महिंद्रा के समागम से महज आधा किलोमीटर दूर पुलिस और बदमाशों की मुठभेड़ हुई, जहां पुलिस की ओर से दो व्यक्तियों को हिरासत में ले लिया गया है। बताया जा रहा है कि इन लोगों ने कल शाम पीआरटीसी के पास से एक गाड़ी को गन पॉइंट पर छीना था और उसके बाद से ही पुलिस इनकी तलाश में जुटी हुई थी। आज शाम जब patiala पुलिस ने इन लोगों को गुप्त सूचना के आधार पर नाकेबंदी कर पकड़ना चाहा तो यह गाड़ी भगाकर वहां से निकल लिए। पीछा करने पर पुलिस व बदमाशों के साथ मुठभेड़ हुई, जिसमें कई फायर भी हुए। पुलिस के अनुसार दो लोगों को हिरासत में ले लिया गया है व तीन अभी भी पुलिस की गिरफ्त से बाहर हैं। एसएसपी patiala मनदीप सिंह ने बताया कि यह लोग Lawrence Bishnoi Gang से संबंधित है।
ਕੱਲ ਸਿਵਲ ਲਾਈਨ ਦੇ ਵਿੱਚ ਇੱਕ ਸਕਿਡ ਕਾਰ ਦੋ ਹਥਿਆਰਬੰਦ ਨੌਜਵਾਨਾਂ ਨੇ ਖੋਹ ਕੀਤੀ ਸੀ, ਜਿਹੜੀ ਕਰੀਬ 8:30 ਵਜੇ patiala ਸਿਵਲ ਲਾਈਨ ਏਰੀਏ ਚੋਂ। ਤੇ ਉਦੋਂ ਦੀਆਂ ਹੀ ਅਸੀਂ ਪਾਰਟੀਆਂ ਬਣਾ ਕੇ, ਵੱਖ-ਵੱਖ ਪਾਰਟੀਆਂ ਬਣਾਈਆਂ ਹੋਈਆਂ ਸੀ, ਅਸੀਂ ਲੱਗੇ ਹੋਏ ਸੀ। ਇਹਦੇ ਵਿੱਚ ਸਾਨੂੰ ਇਹਦੇ ਬਾਰੇ ਇਤਲਾਹ ਮਿਲੀ ਸੀ ਕਿ ਮੂਵਮੈਂਟ ਇਹਨਾਂ ਦੀ ਇਸ ਪਾਸੇ ਆਈ ਹੈ। ਅੱਜ ਸਾਡੀਆਂ ਜਿਹੜੀਆਂ ਐਡਵਾਂਸ ਪਾਰਟੀਆਂ ਸੀ, CIA Samana inspector Vijay Kumar ਤੇ CIA Patiala inspector Shaminder Singh, ਇਹਨਾਂ ਦੇ ਨਾਲ ਜਦੋਂ ਕਾਰ ਨੂੰ ਰੁਕਣ ਦਾ ਇਹਨਾਂ ਨੂੰ ਕੀਤਾ, ਸਾਨੂੰ ਇਤਲਾਹ ਮਿਲੀ ਸੀ ਵੀ ਇਸ ਏਰੀਏ ਦੇ ਵਿੱਚ ਇਹਨਾਂ ਦੀ ਮੂਵਮੈਂਟ ਦੇਖੀ ਗਈ ਹੈ। ਜਦੋਂ ਇੱਧਰੋਂ ਅਸੀਂ ਘੇਰ ਰਹੇ ਸੀ ਮਕਾਨ ਨੂੰ ਤੇ ਇਹਨਾਂ ਨੇ ਵਹੀਕਲ ਉਹਦਾ ਭਜਾ ਲਿਆ। ਉਹਦੇ ਵਿੱਚੋਂ ਅਸੀਂ ਦੋ ਜਾਣੇ ਇਹਨੂੰ ਹੁਣ ਤੱਕ ਜਿਹੜੇ ਇਹਦੇ ਚੋਂ ਫੜ ਲਏ ਆ। ਇੱਕ ਹੈਗਾ ਮਣੀ, ਹੈਗਾ ਦੁੱਲਰ, ਹਾਂ ਦੁੱਲਰ, ਤੇ ਇਹ ਹੈਗਾ ਆਪਣਾ ਪਟਿਆਲੇ ਜ਼ਿਲ੍ਹੇ ਦਾ। ਇੱਕ ਨਵਨੀਤ ਹੈ ਕੈਥਲ ਦਾ। ਤੇ ਜਿਹੜੇ ਇਹਦੇ ਚ ਹੁਣ ਭਗੌੜੇ ਆ ਹੁਣ ਤੱਕ, ਨਵ ਲਾਹੌਰੀਆ, ਇਹ ਬੇਸਿਕਲੀ ਬਿਸ਼ਨੋਈ, ਲਾਰੈਂਸ ਬਿਸ਼ਨੋਈ ਤੇ ਸੰਪਤ ਨਹਿਰਾ ਗੈਂਗ ਦੇ ਇਹ ਮੈਂਬਰ ਹੈ। ਇਹਦੇ ਵਿੱਚੋਂ ਜਿਹੜਾ ਨਵ ਲਾਹੌਰੀਆ, ਅੰਕਰ ਤੇ ਪ੍ਰਸ਼ਾਂਤ, ਇਹ ਦੋਨੇ ਅੰਕਰ ਤੇ ਪ੍ਰਸ਼ਾਂਤ ਉਹ ਵੀ ਇਹਦੇ ਨਾਲ ਸੀ, ਜਿਹੜੀ ਸਾਡੀ ਇਤਲਾਹ ਦੇ ਮੁਤਾਬਕ। ਇਹ ਹਜੇ ਤਿੰਨੇ ਬੰਦੇ ਸਾਥੋਂ ਸਲਿੱਪ ਕਰ ਗਏ ਆ, ਜਿਹੜੀ ਉਹਦੇ ਵਿੱਚੋਂ ਦੋ ਅਸੀਂ ਕਾਬੂ ਕਰ ਲਏ ਆ, ਦੋ ਵੈਪਨ ਇਹਨਾਂ ਕੋਲੋਂ ਸਾਨੂੰ ਮਿਲੇ ਆ। ਤੇ ਬਾਕੀ ਜਿਹੜੇ ਇੱਕ ਜਿੱਥੇ ਰਹਿ ਰਹੇ ਸੀ ਪਿਛਲੇ 3 ਦਿਨ ਤੋਂ, ਉਹਦੇ ਵਿੱਚ ਸਾਨੂੰ 10 ਦੇ ਕਰੀਬ ਹੈ ਲੜਕੇ ਜਿਹੜੇ ਕਿ ਜੇ ਘਰ ਦੀ ਹਾਲਤ ਦੇਖੀਏ ਤਾਂ ਇਹ ਹੈ ਵੀ ਦਾਰੂ ਦੀਆਂ ਬੋਤਲਾਂ ਨਾਲ ਭਰਿਆ ਹੋਇਆ, ਕਿਤਾਬ ਦਸਾਂ ਕੋਲੇ ਇੱਕ ਹੈ ਜਿਹੜੀ, ਤੇ ਇਹ ਪਿਛਲੇ 4-5 ਮਹੀਨੇ ਤੋਂ ਇੱਥੇ ਰਹਿ ਰਹੇ ਸੀ ਤੇ ਉਹਨਾਂ ਕੋਲੇ ਆ ਕੇ ਇਹ ਠਹਿਰੇ ਸੀ। ਅਸੀਂ ਜਿਹੜੇ 10 ਲੜਕੇ ਆ, ਇਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਵੀ ਇਹਨਾਂ ਦਾ ਕੀ ਪਾਸਟ ਹੈ। ਫਿਲਹਾਲ ਹਜੇ ਉਹਨੂੰ ਅਸੀਂ ਅਰੈਸਟ ਨਹੀਂ ਕਰ ਰਹੇ, ਪਰ ਇਹਨਾਂ ਬਾਰੇ ਅਸੀਂ ਛਾਣਬੀਣ ਕਰਾਂਗੇ ਵੀ ਇਹ ਲੜਕੇ ਕੌਣ ਸੀ ਤੇ ਇਹਨਾਂ ਦਾ ਇੱਥੇ ਕੀ ਵਾਸਤਾ।
ਕਿਹੜੇ ਕਿਹੜੇ ਵੈਪਨ ਸੀ? ਵੈਪਨ ਕਿਹੜੇ ਇਹਨਾਂ ਕੋਲ?
ਸਰ, ਮੁਕਾਬਲਾ ਵੀ ਹੋਇਆ, ਕੋਈ ਕ੍ਰਾਸ ਫਾਇਰਿੰਗ ਹੋਈ ਹੈ?
ਵੈਪਨ ਕਿਹੜੇ ਦੋ ਵੈਪਨ ਸੀ?
ਹਾਂ, ਉਹਦੇ 'ਚ ਫਾਇਰਿੰਗ ਹੋਈ ਹੈ, ਜਿਹੜੀ ਕਿ ਪੁਲਿਸ ਵੱਲੋਂ 7-8 ਫਾਇਰ ਕੀਤੇ ਗਏ ਆ।
ਲੋਗੋ ਉੱਪਰ ਕਰੋ ਭਾਜੀ।
ਇਹਨਾਂ ਨੇ ਵੀ ਆਪਦੇ ਫਾਇਰ ਕਰਦਿਆਂ ਹੀ ਉਹ ਭੱਜੇ ਆ। ਭੱਜਿਆਂ ਦੇ ਵਿੱਚੋਂ ਇੱਕ ਸਾਡੇ ਕੋਲੇ ਵਹੀਕਲ ਕਿਹੜਾ ਉਹ ਜਿਹੜਾ ਸਵਿਫਟ ਸਾਡੇ ਕੋਲੇ ਡਿਜ਼ਾਇਰ ਜਿਹੜਾ ਵਹੀਕਲ ਵੀ ਅਸੀਂ ਉਹ ਉਹਦੇ ਫੜ ਲਿਆ, ਉਹਦੇ ਦੇ ਵਿੱਚੋਂ ਉਹ ਪੈਦਲ ਜਿਹੜੇ ਆ ਜਿਹੜੇ ਉਹ ਤਿੰਨੇ ਜਾਣੇ ਉਹ ਨਿਕਲੇ ਆ, ਪਰ ਅਸੀਂ ਆਪਦੇ ਇਸੇ ਢੰਗ ਨਾਲ ਲੱਗੇ ਹੋਏ ਆ ਵੀ ਉਹਦੇ ਚ ਉਹਨੂੰ, ਕਿਉਂਕਿ ਪਟਿਆਲੇ
ਫਾਇਰਿੰਗ ਕਿੱਥੇ ਹੋਈ ਹੈ ਜੀ?
ਉਹਨਾਂ ਕੋਲ ਵੀ ਵੈਪਨ ਹੈਗੇ ਆ ਜੀ?
ਕਿਹੜੀ ਸਪੋਟ ਤੇ ਫਾਇਰਿੰਗ ਹੋਈ ਹੈ ਜੀ?
ਹਾਂ ਵੈਪਨ ਹੈਗੇ ਜਿਹੜੇ ਫਾਇਰਿੰਗ ਇਸੇ ਏਰੀਏ ਦੇ ਵਿੱਚ ਹੀ ਹੋਈ ਹੈ, ਇਸੇ ਏਰੀਏ ਦੇ ਵਿੱਚ ਉਹਨੂੰ ਜਿਹੜੀ ਫਾਇਰਿੰਗ ਹੋਈ ਹੈ, ਕਿਉਂਕਿ ਇਹਨਾਂ ਦਾ ਸਾਨੂੰ ਇਹ ਸੀ ਇਤਲਾਹ ਵੀ ਇਸ ਏਰੀਏ ਦੇ ਵਿੱਚ ਕੋਈ ਮਕਾਨ ਜਿਹੜਾ ਪੀਜੀ ਦੇ ਵਾਂਗੂ ਲਿਆ ਹੋਇਆ ਤੇ ਉੱਥੇ ਆ ਕੇ ਰੁਕਣਾ।
ਫਾਇਰਿੰਗ ਕਿਹੜੀ ਸਪੋਟ ਤੇ ਹੋਈ ਹੈ ਜੀ?
ਜਿਹੜਾ ਇਹ ਬੱਚੇ ਜਿਹੜੇ ਵਿੱਚ ਅੰਦਰ ਮਿਲੇ ਆ, ਉਹਨਾਂ ਨੇ ਕੋਈ 7000 ਰੁਪਇਆ ਕਿਰਾਇਆ ਦੇ ਰਹੇ ਸੀ ਤੇ 7000 ਦੇ ਵਿੱਚ ਦੋ ਨੌਕਰ ਰੱਖੇ ਹੋਏ ਸੀ ਤੇ 10 ਜਣੇ ਦੇ ਕਰੀਬ ਹੈਗੇ। ਕਿਤਾਬ ਇੱਕ ਵੀ ਨਹੀਂ ਤੇ ਘਰ ਸਾਰਾ ਬੋਤਲਾਂ ਨਾਲ ਭਰਿਆ ਪਿਆ, ਦਾਰੂ ਦੀਆਂ ਬੋਤਲਾਂ।
ਠੀਕ ਹੈ ਸਰ, ਇਹ ਬਾਹਰੋਂ ਗ੍ਰਿਫਤਾਰੀ ਹੋਈ ਹੈ ਜੀ ਜਿਹਨਾਂ ਦੋਨਾਂ ਦੀ ਹੋਈ ਹੈ
ਵੈਪਨ ਕਿਹੜੇ ਕਿਹੜੇ ਹੈ ਜੀ?
ਹਾਂ, ਜਿਹੜੇ ਦੋ ਆ ਉਹ ਬਾਹਰੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ।
ਜਾਂ ਘਰੋਂ?
ਉਹਨਾਂ ਨੂੰ ਤਾਂ ਸਿਰਫ ਅਸੀਂ ਆਇਡੈਂਟੀਫਾਈ ਕਰਨ ਲਈ ਲੈ ਕੇ ਆਏ ਸੀਗੇ ਵੀ ਕਿੱਥੇ ਇੱਕ ਰਾਤ ਕਿੱਥੇ ਸੁੱਤੇ ਸੀਗੇ ਤੇ ਕਿੱਥੇ ਉਹ ਰਹੇ ਸੀ। ਦੋ ਪੋਰਸ਼ਨ ਹੈ ਇਹਦੇ ਵਿੱਚ, ਥੱਲੇ ਵੀ ਕਮਰਾ ਹੈ ਤੇ ਉੱਤੇ ਵੀ ਕਮਰਾ ਹੈ ਜਿਹੜਾ ਉਹਦੇ ਚ।
ਕੋਈ ਵੈਪਨ ਵੈਪਨ ਕਿਹੜੇ ਕਿਹੜੇ ਵੈਪਨ ਹੈ ਜੀ? ਕਿਹੜੇ ਕਿਹੜੇ ਵੈਪਨ ਹੈ ਦੋਨੋਂ?
ਨੌਜਵਾਨ ਨੇ ਸਰ ਹਿਰਾਸਤ 'ਚ ਲਿਆ ਜਾਊਗਾ ਜੀ ਇਹਨਾਂ ਨੂੰ ਜਿਹੜੇ ਜਿਨ੍ਹਾਂ ਦੇ ਕੋਲ ਰਹਿ ਰਹੇ ਸੀ ਆ ਕੇ ਇਹ?
ਨਹੀਂ, ਜਿਹੜੀ ਦੇਖੋ ਜੀ, ਜਿਹੜੀ ਮੇਨ ਵੱਡੀ ਗੱਲ ਹੈ ਇਹਦੇ ਵਿੱਚ, ਜਿਹੜੇ ਜਿਨ੍ਹਾਂ ਕੋਲ ਰਹਿ ਰਹੇ ਸੀ, ਆ ਕੇ ਰੁਕੇ ਆ, ਉਹਨਾਂ ਬਾਰੇ ਕਿਉਂਕਿ ਦੱਸਿਆ ਗਿਆ ਕੋਈ ਪੜ੍ਹਨ ਵਾਲੇ ਮੁੰਡੇ ਆ, ਕੋਈ BSc ਕਰ ਰਿਹਾ, ਹੋਰ ਕਰ ਰਿਹਾ, ਉਹਨਾਂ ਦਾ ਅਸੀਂ ਪਾਸਟ ਵੈਦਰ ਕ੍ਰਿਮੀਨਲ ਕਿਸੇ ਐਕਟੀਵਿਟੀ ਸੀ ਤਾਂ ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਨੰਬਰ 2 ਤੇ ਅਸੀਂ ਇਹਦੇ 'ਚ ਹੁਣ ਚੈੱਕ ਕਰ ਰਹੇ ਹਾਂ ਵੀ DAC ਦਾ ਜੇ ਆਰਡਰ ਹੋਇਆ ਵਾ, ਇਸ ਘਰ ਦੇ ਵਿੱਚ ਜਿਹੜੇ ਮਾਲਕ ਨੇ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਹੈ? ਅਗਰ ਪੁਲਿਸ ਨੂੰ ਨਹੀਂ ਇਤਲਾਹ ਦਿੱਤੀ ਤਾਂ ਇਸ ਮਕਾਨ ਮਾਲਕ ਦੇ ਖਿਲਾਫ ਵੀ ਅਸੀਂ ਉਵੇਂ ਹੀ ਕਾਰਵਾਈ ਕਰਾਂਗੇ।
ਵੈਪਨ ਕਿਹੜੇ?
ਆਹ ਦੋ ਵੈਪਨ ਹੈ ਜੀ ਇਹਦੇ ਚ ਉਹਨੂੰ ਜਿਹੜਾ,
ਸਰ ਇੱਧਰ ਇੱਧਰ
ਇਹ ਦੇਸੀ ਹੈ ਜੀ?
ਹਾਂ ਇੱਕ
ਇੱਧਰ ਸਰ ਸਰ ਉੱਪਰ ਕਰ ਲਓ,
ਹੈ ਜੀ,
ਉੱਤੇ ਨਹੀਂ ਉਹ,
ਨੀਚੇ ਨੀਚੇ ਕਰੋ ਸਰ। ਸਰ ਇੱਧਰ ਦਿਖ ਨਹੀਂ ਰਿਹਾ ਸਰ। ਸਰ ਇਸ ਸਾਈਡ ਨਹੀਂ ਦਿਖ ਰਿਹਾ ਜੀ।
ਇਹ ਦੇਸੀ ਹੈ ਜੀ? ਦੇਸੀ ਕੱਟੇ ਹੈ ਜੀ?
ਹਾਂ ਬਸ ਠੀਕ ਹੈ ਮਨਜੀਤ ਜੀ,
ਹਾਂ ਬਸ,
ਸਰ, ਦੇਸੀ ਕੱਟੇ ਜੀ?
ਇੱਕ ਮਿੰਟ ਸਰ, ਸਰ ਮਨਜੀਤ ਜੀ, ਇੱਕ ਫੋਟੋ ਕਰਨੀ ਹੈ।
ਹਾਂ ਇਹਦੇ ਚੋਂ ਇੱਕ ਦੇਸੀ ਹੈ, ਇੱਕ ਦੂਜੇ ਬਾਰੇ ਉਹਦੇ ਨਹੀਂ ਹਜੇ ਉਹਨੂੰ, ਹਾਂ ਜਿਹੜਾ ਉਹਨੂੰ
ਹਾਂ, ਇੱਕ ਮਿੰਟ ਰੱਖੋ ਜੀ, ਇੱਕ ਮਿੰਟ ਸਰ ਸਰ sir sir
ਸਰ ਕੋਈ ਇੰਜਰਡ ਤਾਂ ਨਹੀਂ ਹੋਇਆ ਜਿਹੜੀ ਗੋਲੀ ਚੱਲੀ ਆ?
ਨਹੀਂ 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 ਇੰਜਰਡ ਕੋਈ ਨਹੀਂ ਹੋਇਆਗਾ ਹਜੇ, ਉਹਨਾਂ ਦਾ ਸਾਨੂੰ ਉਹ ਪਤਾ ਨਹੀਂਗਾ, ਕਿਉਂਕਿ ਉਹ ਤਾਂ ਜਿਹੜੇ ਭਗੌੜੇ ਆ ਤਿੰਨ, ਉਹਨਾਂ ਦੇ ਨਹੀਂ ਪਤਾ, ਕਿਉਂਕਿ ਉਹਨਾਂ ਨੇ ਵੀ ਫਾਇਰ ਕੀਤੇ, ਪੁਲਿਸ ਪਾਰਟੀ ਨੇ ਕੀਤਾ, ਪਰ ਸਾਡੇ ਕੋਲੇ ਜਿਹੜੇ ਫੜੇ ਗਏ ਆ ਇਹਨਾਂ ਕੋਲੋਂ ਦੋ ਇੰਜਰਡ ਜਿਹੜੇ, ਇਹ ਕੋਈ ਇੰਜਰਡ ਨਹੀਂਗਾ ਨਾ।
Manjeet ji.
ਜਿਹੜੀ ਸ਼ਿਫਟ ਗੱਡੀ,
ਟੋਟਲ ਸਰ 5 ਹੀ ਸੀਗੇ ਇਹ।
ਇਹ ਟੋਟਲ 5 ਸੀਗੇ ਜਿਹੜੇ ਉਹਨਾਂ ਨੂੰ, ਤੇ ਬਾਕੀ 10 ਟੋਟਲ ਇਸ ਘਰ ਦੇ ਵਿੱਚ ਆ ਜਿਹੜੇ ਆ ਕੇ ਜਿਨ੍ਹਾਂ ਕੋਲੇ ਠਹਿਰੇ ਸੀ ਪਿਛਲੇ 3 ਦਿਨਾਂ ਤੋਂ।
ਇਹ ਦਸਾਂ ਦੀ ਇਤਲਾਹ ਹੈਗੀ ਪੁਲਿਸ ਕੋਲ ਵੀ ਉਰੇ ਰਹਿ ਰਹੇ ਹੈ ਪੀਜੀ?
ਨਹੀਂ, ਕੋਈ ਇਤਲਾਹ ਨਹੀਂ ਸੀ ਸਾਡੇ ਕੋਲ ਤਾਂ। ਅਸੀਂ ਇਤਲਾਹ ਇਹ ਸੀ ਜਦੋਂ ਰਾਤ ਦੀ ਵਾਰਦਾਤ ਤੋਂ ਬਾਅਦ ਸਾਨੂੰ ਇਹਨਾਂ ਦੀ ਮੂਵਮੈਂਟ ਅਸੀਂ ਟਰੈਕ ਕਰਨੀ ਸ਼ੁਰੂ ਕੀਤੀ। ਰਾਤ ਦੇ ਸਾਰੇ ਅਫਸਰ ਬਾਹਰ ਹੈ, ਇਸੇ ਗੱਲ ਨੂੰ ਅਸੀਂ ਟਰੈਕ ਕਰਦੇ ਕਰਦੇ ਅਲਟੀਮੇਟਲੀ ਇਹ ਪਾਇਆ ਗਿਆ ਵੀ ਇਸ ਏਰੀਏ ਵੱਲ ਮੂਵਮੈਂਟ ਦੇਖੀ ਗਈ ਹੈ।
ਜੀ ਸਰ।
ਮੂਵਮੈਂਟ ਦੇਖਦੇ ਅਜੇ ਘਰ ਕੋਈ ਆਇਡੈਂਟੀਫਾਈ ਨਹੀਂ ਸੀ। ਜਦ ਨੂੰ ਅਸੀਂ ਇਸ ਘਰ ਦੇ ਨੇੜ ਨੂੰ ਪਹੁੰਚੇ, ਉਦੋਂ ਹੀ ਉਹਨਾਂ ਦਾ ਵਹੀਕਲ ਉਹਨਾਂ ਨੂੰ ਜਿਹੜਾ ਆ ਗਿਆ। ਉਹਨਾਂ ਨੇ ਵਹੀਕਲ ਦੇ ਵਿੱਚ ਇੱਕਦਮ ਰੋਕਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਉਹ ਸ਼ੱਕ ਸੀਗਾ ਵੀ ਇਹ ਵਹੀਕਲ ਹੈਗਾ ਨਹੀਂ ਹੈਗਾ, ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਤੇ ਭੱਜਣ ਦੀ ਕੋਸ਼ਿਸ਼ ਕੀਤੀ। ਉਹ
ਗੱਡੀ ਜਿਹੜੀ ਫੜੀ ਗਈ, ਜਿਹੜੀ ਗੱਡੀ ਜੋ ਚੋਰੀ ਹੋਈ ਸੀ ਕੱਲ, ਜਿਹੜੀ ਗੱਡੀ ਕੱਲ ਹੋਈ ਸੀ, ਖੋਈ ਸੀਗੀ, ਉਹ ਰਿਕਵਰ ਹੋ ਗਈ ਗੱਡੀ?
ਹਾਂਜੀ ਨਹੀਂ, ਉਹ ਹਜੇ ਅਸੀਂ ਉਹਦਾ ਕਰ ਰਹੇ ਹਾਂ ਜੀ, ਹਜੇ ਤਾਂ ਇਹਨਾਂ ਨੂੰ ਲਿਜਾ ਕੇ, ਕਿਉਂਕਿ ਇਹਨਾਂ ਨੂੰ ਪਹਿਲਾਂ ਆਇਡੈਂਟੀਫਾਈ ਕਰਾਉਣਾ ਸੀਗਾ ਜਿਹੜੇ ਰੂਮ ਦੇ ਵਿੱਚ ਰੁਕੇ ਸੀ ਇਹਨਾਂ ਦੇ। ਇਹ ਤੁਹਾਨੂੰ ਉਹ ਬਾਕੀ ਸਾਰਾ ਵੀ ਜੇ ਤੁਸੀਂ ਚਾਹੋਗੇ ਤੁਹਾਨੂੰ ਸਾਰਾ ਦਿਖਾ ਦਿੰਨੇ ਆ ਉਹਦੇ ਵਿੱਚੋਂ।
ਗੱਡੀ ਦਾ।
ਮੇਰਾ ਨਾਮ ਗੁਰਦੀਪ ਆ ਵੀਰੇ।
ਮੈਂ ਵੀ ਆਹ ਪਿੱਛੇ ਰਹਿਣਾ, ਮੇਰਾ ਪਿਛਲਾ ਘਰ ਆ, ਮਤਲਬ ਸਾਹਮਣੇ ਘਰ ਆ ਪਿੱਛੇ, ਉੱਥੇ ਰਹਿਣਾ। ਮੈਂ ਵੀ ਮਤਲਬ ਮਹੱਲੇ ਵਾਲਿਆਂ ਦੇ ਨਾਲ ਖੜਦਾ, ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ ਆਪਾਂ ਨੂੰ। ਜਿਹੜਾ ਆਪਣੇ ਨਾਲ ਖੜੂਗਾ, ਆਪਾਂ ਉਹਦੇ ਨਾਲ ਖੜਦੇ ਹਾਂ। ਤੇ ਬਸ ਇਹੀ ਆ ਵੀ ਇਹਨਾਂ ਨੇ ਬਹੁਤ ਜ਼ਿਆਦਾ ਦੁਖੀ ਕਰ ਹੋਇਆ ਸੀ ਇਹਨਾਂ ਨੂੰ।
ਕਿਹਨਾਂ ਨੇ ਦੁਖੀ ਕੀਤਾ ਸੀ ਜੀ?
ਆਹ ਮੁੰਡੇ ਜਿਹੇ ਰਹਿੰਦੇ ਨੇ ਜਿਹੜੇ।
ਜਿਹੜੇ ਪੀਜੀ 'ਚ ਰਹਿੰਦੇ ਨੇ ਮੁੰਡੇ, ਠੀਕ ਹੈ ਜੀ।
ਪੀਜੀ ਤਾਂ ਕਿਹੜਾ ਵੀਰੇ, ਪੀਜੀ ਦਾ ਪਰਮਿਟ ਭਰਨਾ ਪੈਂਦਾ।
ਠੀਕ ਹੈ।
ਉਰੇ ਜਿਹੜਾ ਮਾਲਕ ਆ, ਉਹਨੂੰ ਉਹ ਸੋਚਣਾ ਚਾਹੀਦਾ।
ਉਹ ਕਹਿੰਦਾ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ ਜੀ।
ਪਹਿਲਾਂ ਕਹਿੰਦਾ ਸੀ ਤੇ ਜ਼ਿੰਮੇਵਾਰ ਕਿਉਂ ਨਹੀਂ, ਜਦ ਉਹ ਮਤਲਬ ਉਹ ਕਰ ਰਿਹਾ ਅਗਲਾ,
ਵੀਰੇ, ਇੱਧਰ ਇੱਧਰ ਇੱਧਰ। ਹੂੰ।
ਜ਼ਿੰਮੇਵਾਰੀ ਤਾਂ ਬਣਦੀ ਅਗਲੇ ਦੀ। ਉਹਦੇ ਕਰਕੇ ਬਸ ਅਸੀਂ ਸਾਰੇ ਜਣੇ ਦੁਖੀ।
ਅੱਜ ਇੱਥੇ ਕੀ ਮਾਮਲਾ ਹੋਇਆ?
ਮਾਮਲਾ ਤਾਂ ਇਹੀ ਹੋਇਆ ਤੇ ਪਹਿਲਾਂ ਫਾਇਰਿੰਗ ਇਹਨਾਂ ਨੇ ਕਰੀ ਸੀ।
ਹਾਂਜੀ।
ਜਦ ਗੱਡੀਆਂ ਆਈਆਂ ਤੇ ਪਹਿਲਾਂ ਇਹਨਾਂ ਦੀ ਗੱਡੀ ਆਈ ਸੀ, ਉਹ ਖੜੀ ਸੀ ਉੱਥੇ ਸਾਹਮਣੇ।
ਹੂੰ।
ਫਿਰ 5 ਮਿੰਟ ਬਾਅਦ ਗੱਡੀਆਂ ਆਈਆਂ 6-7, ਫਿਰ ਬਾਅਦ ਚ ਉਹਨਾਂ ਨੇ ਫਾਇਰਿੰਗ ਕਰੀ।
ਤੁਸੀਂ ਹਥਿਆਰ ਵੇਖੇ ਇਹਨਾਂ ਕੋਲ?
ਹਾਂ, ਹਥਿਆਰ ਵੇਖਿਆ ਸੀ ਵੀਰੇ, ਇੱਕ ਇੱਕ ਹਥਿਆਰ ਵੇਖਿਆ ਸੀ ਵੀਰੇ ਮੈਂ।
ਕਿੰਨੇ ਕੁ ਹਥਿਆਰ ਵੇਖੇ? ਇੱਕ ਹਥਿਆਰ ਵੇਖਿਆ।
ਪੁਲਿਸ ਵਾਲਿਆਂ ਵੱਲੋਂ ਫਾਇਰਿੰਗ।
ਹਾਂ।
ਪੁਲਿਸ ਵਾਲਿਆਂ ਨੇ ਫਾਇਰਿੰਗ ਕੀਤੀ?
ਹਾਂ, ਪੁਲਿਸ ਵਾਲਿਆਂ ਨੇ ਵੀ ਕਰੀ ਤੀ, ਇਹਨਾਂ ਨੇ ਵੀ ਕਰੀ।
ਕਿੰਨੇ ਫਾਇਰ ਦੇ
ਪਹਿਲਾਂ ਇਹਨਾਂ ਨੇ ਕਰੀ ਤੀ, ਫਿਰ ਪੁਲਿਸ ਵਾਲਿਆਂ ਨੇ ਕਰੀ ਤੀ।
ਰਾਮ ਕੇਵਲ ਜੀ।
ਰਾਮ ਕੇਵਲ ਜੀ, ਕੀ ਦੇਖਿਆ ਤੁਸੀਂ ਅੱਜ ਇੱਥੇ?
ਅੱਜ ਮੈਂ ਮੌਕੇ 'ਤੇ ਰਿਹਾ ਨਹੀਂ ਜੀ।
ਹਾਂਜੀ।
ਉਹ ਫੋਨ ਗਿਆ ਥਾ ਹੁਣ ਜੀ, ਕਹਿੰਦੇ ਵਾਰਵਲ ਚਲਾਇਆ ਹੈ, ਗੋਲੀਆਂ ਚਲਾਈਆਂ ਇਹਨਾਂ ਨੇ। ਪੁਲਿਸ ਵਾਲੇ ਆਏ ਥੇ ਮੌਕੇ 'ਤੇ।
ਕਿੰਨੇ ਗੋਲੀਆਂ ਚਲਾਈਆਂ?
ਇੱਕ ਗੋਲੀ ਚਲੀ ਹੈ ਜੀ।
ਅੱਛਾ, ਇੱਕ ਗੋਲੀ ਚੱਲੀ ਹੈ।
ਬਾਕੀ ਹਾਂਜੀ,
ਕਿੰਨੇ ਚਲਾਈ, ਪੁਲਿਸ ਵਾਲਿਆਂ ਨੇ ਚਲਾਈ ਜਾਂ?
ਅੰਦਰੋਂ ਚਲਾਈ ਹੈ, ਮੇਰੇ ਕੋਠੇ ਦੇ ਉੱਤੇ ਵਾਰਵਲ ਸਿੱਟਿਆ ਗਿਆ ਜੀ ਮੌਕੇ 'ਤੇ।
ਅੱਛਾ। ਅੱਛਾ, ਕੋਠੇ ਤੇ ਵਾਲੇ ਹੁਣ ਕਿੱਧਰ ਗਏ ਉਹ, ਚਲੇ ਗਏ?
ਹਾਂਜੀ, ਹੁਣ ਪੁਲਿਸ ਵਾਲੇ ਲੈ ਕੇ ਗਏ ਚੱਕ ਕੇ।
ਅੱਛਾ, ਪੁਲਿਸ ਵੱਲੋਂ ਕੋਈ ਫਾਇਰਿੰਗ ਹੋਈ ਹੈ?
ਹੁਣ ਇਹ ਨਹੀਂ ਪਤਾ ਜੀ, ਮੌਕੇ ਮੈਂ ਰਿਹਾ ਨਹੀਂ ਜੀ।
ਇਹ ਕੀ ਕਾਰਨ ਹੋ ਰਹੇ ਹੈ ਫਾਇਰਿੰਗ ਦੇ?
ਹਾਂਜੀ,
ਕੀ ਕਾਰਨ ਰਹੇ ਹੈ ਫਾਇਰਿੰਗ ਕਰਨ ਦੇ?
ਫਾਇਰ ਕਿਉਂ ਕੀਤਾ ਜੀ ਇਹਨਾਂ ਨੇ?
ਹੁਣ ਇਹ ਪੁਲਿਸ ਵਾਲਿਆਂ ਨੂੰ ਦੇਖ ਕੇ ਉਹਨਾਂ ਘਬਰਾ ਗਏ। ਹੁਣ ਅੰਦਰੋਂ ਸਾਰੇ ਮੁੰਡੇ ਥੇ ਜਿੰਨੇ, ਉਹਨੇ ਕਹਿੰਦੇ ਵੀ ਪੁਲਿਸ ਆ ਗਈ, ਨਾਲ ਦੇ ਨਾਲ ਭੱਜਣ ਦੀ ਕੋਸ਼ਿਸ਼ ਕੀਤੀ।
ਤੁਸੀਂ ਇੰਨੇ ਟਾਈਮ ਤੋਂ ਰਹਿ ਰਹੇ ਹੋ, ਕਿੰਨੇ ਟਾਈਮ ਤੋਂ ਇਹ ਮੁੰਡੇ ਰਹਿ ਰਹੇ ਇੱਥੇ?
ਇਹ 5-6 ਮਹੀਨੇ ਸੇ ਰਹਿ ਰਹੇ ਜੀ।
ਅੱਛਾ।